ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਗੁਰੀ ਤੇ ਕਰਨ ਗਵਾਚ ਚੁੱਕੇ ਆ ਤੇ ਉਹਨਾਂ ਨੂੰ ਲੱਭਣ ਲਈ ਸਾਰਾ ਪਰਿਵਾਰ ਲੱਗਾ ਹੋਇਆ ਹੈ ਤੇ ਉਹਨਾਂ ਨੂੰ ਤੇ ਰਸਤੇ ਵਿੱਚ ਮਿਲ ਜਾਂਦੇ ਆ ਮੰਨੂ ਤੇ ਉਸਦੇ ਮਾਸੀ ਮਾਸੜ। ਫਿਰ ਗੁਰੀ ਤੇ ਕਰਨ ਕਿਵੇਂ ਘਰ ਪਹੁੰਚਦੇ ਆ ਤੇ ਉਹ ਕਿੱਦਾਂ ਮੰਨੂ ਦਾ ਧੰਨਵਾਦ ਕਰਦੇ ਆ, ਸੋ ਦੇਖਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਕਰਨ ਗੁਰੀ ਗਏ ਹੁੰਦੇ ਆ ਤੇ ਉਧਰ ਮੰਨੂ ਨੂੰ ਸੁਪਨਾ ਆ ਜਾਂਦਾ ਹੈ ਕਿ ਮੇਰੇ ਭਰਾ ਮਿਲਣ ਲਈ ਆ ਗਏ ਨੇ ਤੇ ਉਹ ਗਵਾ ਚੁੱਕੇ ਨੇ। ਜਦ ਇਹ ਗੱਲ ਉਹ ਆਪਣੀ ਮਾਸੀ ਨਾਲ ਕਰਦੀ ਆ ਤੇ ਰੱਜੋ ਦਾ ਫੋਨ ਉਸੇ ਵੇਲੇ ਰੋਜੀ ਨੂੰ ਚਲਾ ਜਾਂਦਾ ਹੈ ਕਿ ਮੈਨੂੰ ਹੁਣੇ ਹੀ ਮੰਨੂ ਨੇ ਇਹ ਕਿਹਾ ਹੈ ਕਿ ਕਰਨ ਗੁਰੀ ਗਵਾ ਚੁੱਕੇ ਆ। ਤੇ ਰੋਜੀ ਸੋਚਦੀ ਹੈ ਤੇ ਗੱਲ ਸੱਚੀ ਆ ਤੇ ਸੱਚਮੁੱਚ ਹੀ ਕਰਨ ਤੇ ਗੁਰੀ ਨਹੀਂ ਲੱਭ ਰਹੇ। ਤੇ ਉਹ ਕਹਿੰਦੀ ਹੈ ਕਿ ਮੰਨੂ ਨੂੰ ਪੁੱਛ ਉਹ ਕਿੱਥੋਂ ਮਿਲਣਗੇ। ਸੋ ਫਿਰ ਉਹ ਦੋਵੇਂ ਜੀ ਲੈ ਕੇ ਮੰਨੂ ਨੂੰ ਜਦ ਆਉਂਦੇ ਆ ਤੇ ਰਸਤੇ ਵਿੱਚ ਉਹਨਾਂ ਨੂੰ ਪਤਾ ਨਹੀਂ ਹੁੰਦਾ ਪਰ ਕਿੱਥੇ ਆ, ਪਰ ਮੰਨੂ ਜਦ ਕਹਿੰਦੀ ਆ ਕਿ ਤੁਸੀਂ ਇੱਧਰ ਜਾਓ, ਇੱਧਰ ਜਾਓ, ਉਹ ਮੰਨੂ ਦੇ ਕਹੇ ਅਨੁਸਾਰ ਉੱਧਰ ਉੱਧਰ ਜਾਈ ਜਾਂਦੇ ਆ ਤੇ ਸੱਚਮੁੱਚ ਹੀ ਅੱਗੇ ਗੁਰੀ ਤੇ ਕਰਨ ਮਿਲ ਪੈਂਦੇ ਆ, ਕਿਉਂਕਿ ਉਹ ਡਰ ਰਹੇ ਹੁੰਦੇ ਆ ਕਿਸੇ ਕਮਲੇ ਜਿਹੇ ਇਨਸਾਨ ਦੇ ਕੋਲੋਂ ਜੋ ਕਿ ਉਹਨਾਂ ਦੇ ਸਾਹਮਣੇ ਆ ਜਾਂਦਾ ਹੈ। ਤੇ ਉਹ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਆ ਤੇ ਜਿੱਧਰ ਮਰਜ਼ੀ ਉਹ ਭੱਜ ਜਾਂਦੇ ਆ। ਸੋ ਭੱਜੇ ਭੱਜੇ ਜਾਂਦੇ ਜਦ ਰਸਤੇ ਵਿੱਚ ਉਹਨਾਂ ਨੂੰ ਮੰਨੂ ਤੇ ਉਹਨਾਂ ਦੀ ਮਾਸੀ ਮਾਸੜ ਮਿਲ ਪੈਂਦੇ ਆ ਤੇ ਉਹ ਉਹਨਾਂ ਨੂੰ ਮਿਲ ਮਿਲ ਕੇ ਬਹੁਤ ਹੈਰਾਨ ਵੀ ਹੁੰਦੇ ਆ ਤੇ ਨਾਲੇ ਇਹ ਵੀ ਕਹਿੰਦੇ ਆ ਕਿ ਤੁਸੀਂ ਚੰਗਾ ਹੋਇਆ ਸਾਨੂੰ ਮਿਲ ਪਏ, ਨਹੀਂ ਤਾਂ ਸਾਨੂੰ ਕਿਸੇ ਨੇ ਚੱਕ ਕੇ ਲੈ ਜਾਣਾ ਸੀ। ਮੰਨੂ ਦੀ ਮਾਸੀ ਬੜੀ ਹੈਰਾਨ ਹੁੰਦੀ ਆ ਕਿ ਅੱਜ ਮੰਨੂ ਨੇ ਜਿਹੜੀ ਗੱਲ ਕਹੀ ਸੀ ਉਹੀ ਸੱਚ ਹੋ ਗਈ ਤੇ ਉਸਨੂੰ ਵਿਸ਼ਵਾਸ ਹੋ ਜਾਂਦਾ ਹੈ ਕਿ ਮੰਨੂ ਦੇ ਵਿੱਚ ਸੱਚੀ ਹੀ ਕੋਈ ਰੱਬੀ ਸ਼ਕਤੀ ਆ, ਜਿਹੜੀ ਗੱਲ ਇਹ ਕਹਿੰਦੀ ਆ ਉਹ ਸੱਚ ਕਰ ਦਿੰਦੀ ਆ। ਤੇ ਇਹ ਗੱਲ ਦਾ ਵਿਸ਼ਵਾਸ ਹੋਣ ਕਾਰਨ ਉਹ ਮੰਨੂ ਨੂੰ ਕਹਿ ਦਿੰਦੀ ਆ ਕਿ ਹੁਣ ਮੇਰੀ ਧੀ ਇਹੀ ਹੀ ਰਹੇਗੀ, ਕਿਉਂਕਿ ਇੱਕ ਇੰਨੀ ਕਰਮਾਂ ਵਾਲੀ ਤੇ ਇਸਦੀ ਕਹੀ ਹੋਈ ਗੱਲ ਹਰ ਸੱਚ ਹੁੰਦੀ ਆ। ਸੋ ਉਹ ਕਰਨ ਨੂੰ ਤੇ ਗੁਰੀ ਨੂੰ ਨਾਲ ਲੈ ਕੇ ਛੱਡਣ ਜਾਂਦੇ ਆ ਰੋਜੀ ਕੇ ਘਰ ਤੇ ਮੰਨੂ ਨੂੰ ਵੀ ਨਾਲ ਹੀ ਲੈ ਜਾਂਦੇ ਆ। ਸੋ ਮੰਨੂ ਅੱਗੋਂ ਕਹਿ ਦਿੰਦੀ ਆ ਆਪਣੀ ਮਾਸੀ ਨੂੰ ਕਿ ਮੈਂ ਘਰ ਨਹੀਂ ਜਾ ਸਕਦੀ, ਜੇਕਰ ਮੈਂ ਆਪਣੇ ਪਿਤਾ ਜੀ ਦੇ ਮੱਥੇ ਲੱਗੀ ਤਾਂ ਉਹਨਾਂ ਨੇ ਘਰ ਵਿੱਚ ਲੜਾਈ ਪਾ ਲੈਣੀ ਆ। ਤੇ ਉਧਰੋਂ ਇਹ ਗੱਲ ਜਦ ਉਸਦੀ ਮਾਸੀ ਰੋਜੀ ਕਹਿੰਦੀ ਆ ਕਿ ਤੇਰੀ ਵਜ੍ਹਾ ਕਰਕੇ ਹੀ ਤਾਂ ਅੱਜ ਗੁਰੀ ਤੇ ਕਰਨ ਲੱਭੇ ਆ ਤੇ ਤੂੰ ਇੱਦਾਂ ਕਿਉਂ ਕਹਿ ਰਹੀ ਆ? ਫਿਰ ਵੀ ਮੰਨੂ ਮਨਾ ਕਰ ਦਿੰਦੀ ਆ। ਮੰਨੂ ਨੂੰ ਪਤਾ ਹੈ ਕਿ ਉਸਦੇ ਪਿਤਾ ਗੁਰਪ੍ਰੀਤ ਕਦੀ ਵੀ ਉਸ ਨੂੰ ਨਹੀਂ ਵੇਖਣਾ ਚਾਹੁੰਦੇ ਤੇ ਉਹ ਕਹਿੰਦੀ ਆ ਕਿ ਮੇਰੇ ਕਰਕੇ ਘਰ ਵਿੱਚ ਕਲੇਸ਼ ਪੈਣਾ, ਇਸ ਕਰਕੇ ਮੈਂ ਤੁਹਾਡੇ ਨਾਲ ਅੱਗੇ ਨਹੀਂ ਜਾਵਾਂਗੀ। ਸੋ ਰੋਜੀ ਤੇ ਉਸਦਾ ਘਰ ਵਾਲਾ ਜਦ ਗੁਰੀ ਤੇ ਕਰਨ ਨੂੰ ਘਰ ਛੱਡ ਕੇ ਆਉਂਦੇ ਆ ਤੇ ਸਾਰੇ ਜਾਣੇ ਵੇਖ ਕੇ ਹੈਰਾਨ ਹੋ ਜਾਂਦੇ ਆ ਕਿ ਇਹਨਾਂ ਨੂੰ ਕਿਵੇਂ ਮਿਲ ਪਏ। ਤੇ ਜਦ ਉਹਨਾਂ ਨੇ ਦੱਸਿਆ ਕਿ ਸਾਰੀ ਗੱਲ ਮੰਨੂ ਬਾਰੇ ਕਿ ਮੰਨੂ ਨੇ ਇਹ ਗੱਲ ਦੱਸੀ ਸੀ, ਇਸ ਗੱਲ ਦਾ ਬਲਜੀਤ, ਹਰਪ੍ਰੀਤ ਉਸਦੇ ਪਰਿਵਾਰ ਨੇ ਯਕੀਨ ਨਹੀਂ ਕੀਤਾ ਤੇ ਅੱਗੋਂ ਕਹਿਣ ਲੱਗੇ ਕਿ ਇਹ ਤਾਂ ਸਾਰਾ ਝੂਠ ਬੋਲਦੀ ਹੈ, ਜੋ ਕਹਿੰਦੀ ਇਸਦੀ ਕਾਲੀ ਜ਼ਬਾਨ ਵਿੱਚੋਂ ਸੱਚ ਵੀ ਹੋ ਜਾਂਦਾ ਹੈ, ਪਰ ਹੁਣ ਇਸਨੇ ਨਹੀਂ ਲੱਭਾਏ, ਤੁਹਾਨੂੰ ਆਉਂਦਿਆਂ ਆਉਂਦਿਆਂ ਰਸਤੇ ਵਿੱਚ ਮਿਲ ਗਏ ਆ ਤੇ ਹੁਣ ਤੁਸੀਂ ਮੰਨੂ ਦਾ ਨਾਂ ਲਾ ਰਹੇ ਹੋ। ਸੋ ਇਹ ਸਾਰਾ ਕੁਝ ਕਹਿ ਦਿੰਦੇ ਆ ਤੇ ਜਦ ਉੱਥੇ ਹੀ ਗੁਰਪ੍ਰੀਤ ਨੂੰ ਤੇ ਉਹਦੇ ਭਰਾਵਾਂ ਨੂੰ ਪਤਾ ਲੱਗਦਾ ਹੈ ਕਿ ਕਰਨ ਤੇ ਗੁਰੀ ਘਰ ਆ ਗਏ ਆ ਤੇ ਉਹ ਵੀ ਵਾਪਸ ਆ ਰਹੇ ਹੁੰਦੇ ਆ। ਸੋ ਉਧਰ ਮੰਨੂ ਵੀ ਆਈ ਹੁੰਦੀ ਆ। ਸੋ ਦੇਖਦੇ ਆ ਕਿ ਕੀ ਰਿਐਕਸ਼ਨ ਹੋਣਗੇ ਮੰਨੂ ਨੂੰ ਦੇਖ ਕੇ। ਸੋ ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।